ਸਾਡੇ ਤਾਂ ਕੋਈ ਵੀ ਨਹੀਂ ਸੀ ਰੋੜੇ ਰੋੜੇ, ਛੱਤ ਸਾਫ਼ ਸੀ। ਉਹ ਉੱਥੇ ਤੀਕਰ ਸਾਰਾ ਚੁੱਲ੍ਹਾ ਬੰਨਾ ਸਾਡੇ ਤੋੜ, ਪਰ ਉਹਨਾਂ ਦੇ ਕੋਠੇ ਤੇ ਖੜੇ ਸੀ, ਦੂਰ ਥੋੜਾ ਸਾਡਾ।
ਹੂੰ ਹੂੰ
ਵਿੱਚ ਪਾਸੇ ਵੀ ਕਰ ਦਿਓ ਮਾੜਾ ਜਿਹਾ।
ਆਏ ਇਹਨੂੰ ਵੀ ਮਾਰਦੇ ਰਹੇ।
ਹੱਥ ਕਰਦੀ ਬਸ ਥੱਲੇ ਨੂੰ। ਥੱਲੇ ਛੱਡ ਦੇ ਇੱਟ ਇੱਧਰ ਐ ਹੱਥ ਕਰਦੇ ਇੱਧਰ ਘਰੇ ਆ ਕੇ।
ਕਿ ਦਿਖਾਓ।
ਇੱਟ ਬਗਨਾ ਚੱਕੋ ਇੱਧਰ ਦਿਖਾਵਾ ਸਾਰੇ।
ਅੱਛਾ।
ਜਾਂ ਸਰਪੰਚ ਨੂੰ ਬੁਲਾ ਕੇ ਸਰਪੰਚ ਨੂੰ ਬੁਲਾ।
ਹੋਰ ਕੀ। ਚੱਲ ਪਾਣੀ ਤੋਂ ਗਿਆ।
ਦੂਜੇ ਕਿੱਥੇ ਦਿਓ ਬਣਾ ਦੂਜੀ ਵੀਡੀਓ ਕਿੱਥੇ ਜਾ?
ਉਹ ਵੀ ਸਾਡੀ ਇੱਕ ਵਿਧਵਾ ਔਰਤ ਵਿਚਾਰੀ, ਉਹਨੂੰ ਬੁਲਾ ਲੈਣੇ ਤਾਂ ਕੁਛ ਨਹੀਂ ਪੁਲਿਸ ਨੇ ਬਣਾਇਆ।
ਹੂੰ।
ਉਹਦੇ ਘਰ ਬਾਂਹ ਟੁੱਟ ਗਈ, ਮਰ ਗਿਆ।
ਕਿਹੜੀ ਦਾ?
ਮੇਰੇ ਚਾਚੇ ਇੱਥੇ ਆ ਜਾਂਦੀ ਮਕਾਨ।
ਕਿਹੜੀ ਦਾ? ਉਹਨਾਂ ਨੇ ਕੁੱਟਿਆ?
ਉਹਨਾਂ ਮਾਰਿਆ।
ਇਹਨਾਂ ਨਾਲ ਹੀ ਲੜਾਈ
ਉਹਨਾਂ ਨੂੰ ਬੁਲਾ ਕੇ।
ਜੀ, ਕੀ ਨਾਮ ਤੁਹਾਡਾ?
ਇਹੋ ਜੀ।
ਵੀਰ, ਵਿਧਵਾ ਤੁਸੀਂ?
ਹਾਂਜੀ ਹਾਂਜੀ, ਵਿਧਵਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਵਾਲੀ ਦੀ।
ਅੱਛਾ, ਜਿਹੜੀ ਲੜਾਈ ਝਗੜਾ ਆਇਆ, ਤੁਹਾਡੇ ਤੇ ਆਰੋਪ ਲਗਾ ਰਹੇ ਨੇ ਮੁੰਡਿਆਂ ਤੇ, ਕੌਣ ਆਏ ਸੀਗੇ ਮੁੰਡੇ ਤੁਹਾਡੇ?
ਹਾਂਜੀ, ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀ।
ਹੂੰ
ਇਹਨਾਂ ਨੂੰ ਹੋ ਗਿਆ ਮਾਫ, ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪਏ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ। ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ।
ਫਿਰ
ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋਡ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ,
ਬੰਦਾ ਅੱਗੇ ਸਾਡਾ ਮਾਰ ਦਿੱਤਾ।
ਹੂੰ।
ਨਾਲ ਬੁੜੀਆਂ ਰਲ ਜਾਂਦੀਆਂ ਨੇ। ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ।
ਹਾਂ, ਕੋਈ
ਅੱਛਾ।
ਸਾਡੇ ਫੋਨ ਤੋੜਤੇ।
ਜਾਣਕਾਰੀ ਲਈ ਚਾਹੀ ਹੁੰਦੀ।
ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਠੀਕ।
ਆ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਓਕੇ।
ਮਾਰ ਮਾਰ ਕੇ।
ਇਹ ਕਿੰਨੇ ਪੰਜ ਸੱਤ ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ ਚਾਰ ਜਣੇ ਨੇ ਮੁੰਡੇ ਤੇ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਕਿਸ ਚਾਚਾ ਵੀ ਬੁਲਾ ਲਿਆ।
ਠੀਕ।
ਮਨਸੂਬਾ ਪਹਿਲਾਂ ਬਣਾ ਕੇ ਬੈਠਾ ਸੀ।
ਹਾਂ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਅੱਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ
ਇੱਕ ਚੰਗਾ ਕੰਮ ਥੋੜ੍ਹੀ ਇਹਨਾਂ।
ਭੰਨ ਤੋੜ ਵੀ ਕੀਤੀ?
ਭੰਨ ਤੋੜੀ ਬਹੁਤ ਕੀਤੀ ਗੱਲ।
ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ?
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਬਸ਼ੀਰ ਸਰਪੰਚ ਵੱਜਦਾ ਜੀ ਮੈਂ।
ਹਾਂਜੀ, ਜਿਹੜਾ ਹਮਲਾ ਹੋਇਆ ਇਹ ਕਿਸ ਵਜ੍ਹਾ ਤੋਂ ਹੋਇਆ, ਕੀ ਕਾਰਨ?
ਇੱਕ ਪਹਿਲਾਂ ਉਹ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ, ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ।
ਹੂੰ।
ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹਨੂੰ ਲੱਭਦੇ ਜੇ?
ਹੂੰ।
ਅਸੀਂ ਦੋ ਜਣੇ ਹੀ ਘਰ ਸੀ, ਬੁੱਢੀ ਤੇ ਮੈਂ, ਦੋਵੇਂ ਘਰੇ ਸੀ, ਹੋਰ ਕੋਈ ਸਾਡਾ ਜੀਅ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਤੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਤੋੜ ਗਿਆ, ਜੇ ਕੀ ਇਹਨਾਂ ਨੂੰ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ।
ਹੂੰ ਹੂੰ।
ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ, ਆਹ ਸ਼ੀਸ਼ੇ ਟੁੱਟੇ ਪਏ ਸਾਡੇ। ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ
ਕੀ ਕਾਰਨ, ਕੀ ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ? ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ।
ਹਾਂ, ਰੰਜਿਸ਼ ਰੱਖਦੇ ਨੇ।
ਹੂੰ।
ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ। ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ, ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ ਕਿੱਥੇ ਨਹੀਂ।
ਠੀਕ। ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ।
ਜਿਨ੍ਹਾਂ ਨਾਲ ਝਗੜਾ ਹੋਇਆ ਉਹ ਪਿੰਡ ਦੇ ਹੀ।
ਨਹੀਂ ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ, ਪਾਸੋਂ ਮੰਗਾਏ ਨੇ।
ਠੀਕ। ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ 10 ਵਜੇ ਆ ਜਾਓ।
ਹੂੰ।
ਹੁਣ ਮੈਂ 10 ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ, ਅੱਗੇ ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼-ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ ਹੂੰ।
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ, ਇਹ ਗਲਤ ਸਟੈਪ ਚੁੱਕਦੇ ਨੇ।
ਠੀਕ।
ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਡਲੇ ਨੇ ਸਰਕਾਰ ਦੇ ਨਾਲ। ਇਹ।
ਕੀ ਨਾਮ ਤੁਹਾਡਾ?
ਭਾਜੀ ਲਵਪ੍ਰੀਤ।
ਲਵਪ੍ਰੀਤ, ਜਿਹੜੇ ਤੁਹਾਡੇ ਤੇ ਪਿੰਡ ਦੇ ਵਿੱਚ ਇਹ ਆਰੋਪ ਲੱਗ ਰਹੇ ਨੇ, ਕੀ ਆਰੋਪ ਨੇ ਜਿਹੜੇ ਕੁੱਟ ਮਾਰਦੇ ਜਾਂ ਭੰਨ ਤੋੜ ਦੇ, ਕੀ ਕਾਰਨ?
ਭਾਜੀ ਇਹ ਕਹਿੰਦੇ ਨਸ਼ੇ ਵੇਚਦੇ, ਐਂ ਕਰਦੇ ਆ।
ਹੂੰ ਹੂੰ।
ਮੈਂ ਤਾਂ ਪਹਿਲੀ ਵਾਰੀ ਇੱਥੇ ਅਲੀਕੇ ਪਿੰਡ ਆਇਆ ਵਾਂ, ਰਿਸ਼ਤੇਦਾਰ ਇਹਨਾਂ ਦਾ।
ਰਿਸ਼ਤੇਦਾਰ ਇਹਦੇ?
ਹਾਂਜੀ, ਮੇਰੀ ਮਾਸੀ ਲੱਗਦੀ ਆ, ਮੈਂ ਗਲੀ ਥਾਣੀ ਨਾ, ਮਾਸੀ ਦਾ ਮੁੰਡਾ ਬਿਮਾਰ ਸੀ, ਅਸੀਂ ਤਲਵੰਡੀਓਂ ਲੈ ਕੇ ਆਏ, ਘਰੇ ਛੱਡਣ ਆਉਂਦੇ ਪਏ ਸੀਗੇ, ਇਹ ਸਾਡੇ ਗਲ ਪੈ ਗਏ ਰਾਹ 'ਚ ਰੁਕ ਕੇ।
ਅੱਛਾ ਅੱਛਾ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਘੇਰ ਕੇ ਕੁੱਟਮਾਰ ਕੀਤੀ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਇੱਟਾਂ ਰੋੜੇ ਵੀ ਚੱਲੇ ਕੋਈ?
ਇਸ ਤੋਂ ਬਾਅਦ ਗਾਲਾਂ ਹੀ ਗਲੋਚ, ਇੱਟਾਂ ਬੜੀਆਂ ਮਾਰੀਆਂ, ਸਾਡੇ ਵਾਧੂ ਸੱਟਾਂ ਵੱਜੀਆਂ ਹੋਈਆਂ।
ਹੂੰ ਹੂੰ।
ਇਹਨੇ ਬੰਦੇ ਪਹਿਲਾਂ ਇਕੱਠੇ ਕਰ ਲਏ
ਅੱਛਾ ਅੱਛਾ।
ਹਾਂਜੀ।
ਸੀ, 20-25 ਪਲਾਨ ਬਣਾ ਕੇ ਬੈਠਾ ਸੀ।
ਇਕੱਠੇ ਕਰਕੇ
ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ, ਬਦਮਾਸ਼ ਬਦਮੂਸ਼ ਸਾਰੇ।
ਤੁਹਾਡੇ ਤੇ ਹੁਣ ਕੀ ਝੂਠੇ ਆਰੋਪ ਲਗਾ ਰਹੇ?
ਹਾਂਜੀ, ਪਿਸਤੌਲ ਵੀ ਵਿਖਾਉਂਦੇ ਸੀਗੇ।
ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ?
ਹੋਣੀ ਚਾਹੀਦੀ ਹੈ ਜੀ, ਕਾਰਵਾਈ ਕਰਨੀ ਚਾਹੀਦੀ। ਇੱਟਾਂ ਵੇਖੋ ਜੀ ਵਾਧੂ ਖਿਲਰੀਆਂ ਹੋਈਆਂ।
ਹਰ ਵੇਲੇ ਧੱਕਾ ਕਰਦਾ, ਸਿਆਣਾ
ਠੀਕ।
ਹਾਂਜੀ, ਬਜ਼ੁਰਗ ਬੰਦਾ ਜੀ, ਸਾਡੇ ਪਿਓਾਂ ਦੀ ਉਮਰ ਦਾ।
ਪਿਆਣਾ ਗੱਲ ਸੁਣ ਕੇ ਬੰਦੇ ਮੁੰਡੇ
ਹੂੰ ਹੂੰ
ਉਹਨੇ ਸਾਨੂੰ ਗਾਲਾਂ ਕੱਢੀਆਂ ਗੰਦੀਆਂ, ਅਸੀਂ
ਧੱਕਾ ਹੀ ਕੀਤੀ।
ਹੂੰ ਹੂੰ।
ਫਿਰ ਵੀ ਨਹੀਂ ਬੋਲੇ, ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ।
ਧੱਕਾ ਕਰ।
ਠੀਕ।
ਹਾਂਜੀ।